ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਆਪਾਂ ਪਿੰਡ ਬੱਧਨੀ ਕਲਾਂ ਵਿੱਚ ਆਏ ਆ ਬਾਈ ਕੌਰੀ ਫਲੈਕਸ ਵਾਲੇ ਕੋਲੇ, ਤੇ ਬਾਈ ਦਾ ਕੰਮ ਵਾਲਪੇਪਰਾਂ ਦਾ, ਤੇ ਹੋਰ ਵੀ ਆਪਾਂ ਬਾਈ ਕੀ ਕੀ ਕੰਮ ਕਰਦਾ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ।
ਤੇ ਬਾਈ ਆਪਣਾ ਕਾਹਦਾ ਕੰਮ ਆ ਮੇਨ?
ਆਪਣਾ ਮੇਨ ਕੰਮ ਹੈ ਕਿ ਫਲੈਕਸ ਪ੍ਰਿੰਟਿੰਗ ਦਾ।
ਫਲੈਕਸ ਪ੍ਰਿੰਟਿੰਗ ਦਾ।
ਫਲੈਕਸ ਪ੍ਰਿੰਟਿੰਗ ਦਾ ਤੇ ਵਾਲਪੇਪਰ ਦਾ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਜਿਵੇਂ ਆਪਾਂ ਵਾਲਪੇਪਰ ਜਿਹੜੇ ਹੁੰਦੇ ਆ ਆਪਣੇ ਹਨਾ, ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਆ ਜੀ, ਕੀ ਆ, ਕਿਵੇਂ ਕੁਆਲਿਟੀ ਕੀ ਹੈ ਇਹਨਾਂ ਦਾ?
ਕੁਆਲਿਟੀਆਂ ਬਹੁਤ ਹੁੰਦੀਆਂ ਜੀ।
ਠੀਕ ਆ।
ਆਪਾਂ ਸਭ ਤੋਂ ਬੈਸਟ ਕੁਆਲਿਟੀ ਰੱਖੀ ਦੀ ਆ।
ਰੇਟ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਤੁਹਾਡਾ?
6 ਰੁਪਏ ਸਕੁਅਰ ਫੁੱਟ ਸਟਾਰਟਿੰਗ ਹੋ ਜਾਂਦੀ ਆ ਜੀ।
ਠੀਕ ਆ।
ਹਾਂਜੀ, ਬਹੁਤ ਕੁਆਲਿਟੀ ਦੁਕਾਨ 6 ਦਾ, 6 ਦਾ, 8, 10, 12, 16, 18, ਅਲੱਗ-ਅਲੱਗ ਕੁਆਲਿਟੀ ਇਹਨਾਂ ਦੀਆਂ ਜੀ।
ਠੀਕ ਆ। ਉਹ ਗਾਂਹ ਦੀ ਗਾਂਹ ਜਿਵੇਂ ਜਿਹੇ ਜਿਹੇ ਬੰਦੇ ਨੇ ਆਪਦੀ ਜੇਬ ਚੋਂ ਕੱਢਣੇ, ਉਹੋ ਜਿਹੇ ਗੁਣ ਮਿਲ ਜਾਣਾ ਉਹਨੂੰ ਹਨਾ।
ਹਾਂਜੀ ਹਾਂਜੀ, ਬੰਦਾ ਪੈਸੇ ਲਾ ਕੇ ਭੁੱਲ ਜਾਊਗਾ ਜੀ।
ਠੀਕ ਆ। ਤੇ ਇੱਕ ਵਾਰੀ ਆਪਾਂ ਕਹਿੰਦੇ ਆ ਕੰਧਾਂ ਨੇ ਸਲਾਬ ਜੀ ਆਪਣੇ ਆਮ ਹੀ ਆਉਂਦੀ ਰਹਿੰਦੀ ਆ ਤੇ।
ਹਾਂਜੀ, ਜੱਸੀ ਵਾਲੇ ਪਰ ਸਲਾਬ ਘਰ ਦਿਸਣੀ ਨਹੀਂ ਕਿਤੇ ਮੁੜ ਕੇ। ਉਹ ਉੱਥੇ ਜਿੱਥੇ ਵਾਲਪੇਪਰ ਲੱਗ ਗਿਆ, ਉਹ ਦੁਬਾਰਾ ਸਲਾਬ ਨਹੀਂ ਆਉਂਦੀ।
ਠੀਕ ਆ। ਠੀਕ ਆ। ਜਿਵੇਂ ਉਹ ਗੱਲ ਹੋ ਗਈ, ਜਿਵੇਂ ਤੁਸੀਂ ਸਲਾਬ ਵਾਲਪੇਪਰ ਲਾਇਆ, ਸਲਾਬ ਤੁਸੀਂ ਬਾਹਰ ਗਏ, ਸਲਾਬ ਵੀ ਨਾਲ ਹੀ ਲੈ ਕੇ ਘਰੋਂ ਕੱਢ ਕੇ, ਨਾਲ ਹੀ ਆਪਦੇ ਲਿਆਂਦੀ।
ਹਾਂਜੀ, ਸਲਾਬ ਘਰੋਂ ਬਾਹਰ। ਹਾਂਜੀ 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 ਹਾਂਜੀ, ਨਾਲ ਹੀ ਜਾਂਦੀ ਮੰਨ ਚਲੋ।
ਹਾਂ ਹਾਂ। ਤੇ ਹੋਰ ਆਪਣਾ ਕੋਈ ਆਪਾਂ ਦਿਖਾ ਸਕਦੇ ਆ ਆਪਣੇ ਕੋਲ ਕੀ ਕੀ ਚੀਜ਼ਾਂ ਕਿਵੇਂ ਕਿਵੇਂ ਆ ਹਨਾ, ਕੁਛ ਨਾ ਕੁਛ?
ਹਾਂਜੀ, ਆਪਣੇ ਕੋਲ ਵਿਜ਼ਿਟਿੰਗ ਕਾਰਡ ਹੁੰਦੇ ਆ ਜੀ, ਵਿਆਹ ਸ਼ਾਦੀਆਂ ਕਾਰਡ ਆ, ਤੇ ਬਿੱਲ ਬੁੱਕ, ਲੈਟਰ ਪੈਡ, ਆਪਾਂ ਹਰੇਕ ਚੀਜ਼ ਪ੍ਰਿੰਟ ਕਰੀਦੀ ਆ ਜੀ।
ਠੀਕ ਆ। ਠੀਕ ਆ।
ਪ੍ਰਿੰਟਿੰਗ ਲੈਂਦੀ ਹਰੇਕ ਚੀਜ਼ ਦੀ।
ਠੀਕ ਆ। ਠੀਕ ਆ। ਬਾਈ ਮੈਂ ਸੁਣਿਆ ਤੁਹਾਡੇ ਕੋਲ ਮਸ਼ੀਨ ਹੀ ਬਹੁਤ ਵੱਡੀ ਆ।
ਬਹੁਤ ਵੱਡੀ ਮਸ਼ੀਨ ਆ ਜੀ, ਆਓ ਤੁਹਾਨੂੰ ਦਿਖਾਉਂਦੇ ਆ।
ਅੱਛਾ, ਆਜੋ ਆਜੋ। ਵਾਹ ਵੀ ਵਾਹ, ਏਡੀ ਵੱਡੀ ਮਸ਼ੀਨ।
ਹਾਂਜੀ ਹਾਂਜੀ,
ਫਿਰ ਤੁਸੀਂ ਵਾਲਪੇਪਰ ਜਿਵੇਂ ਸਾਰਾ ਕੁਝ ਇੱਥੇ ਹੀ ਕਰਦੇ ਆ ਹੈ ਪ੍ਰਿੰਟ?
ਹਰੇਕ ਚੀਜ਼ ਪ੍ਰਿੰਟ ਕਰਦੀ ਮਸ਼ੀਨ ਜੀ, ਵਾਲਪੇਪਰ, ਫਲੈਕਸ ਪ੍ਰਿੰਟਿੰਗ ਸਾਰਾ ਕੁਝ ਕਰਦੇ ਨੇ
ਠੀਕ ਆ ਠੀਕ ਆ। ਬਾਈ ਤੁਹਾਡਾ ਮਸ਼ੀਨ ਹੀ ਨਾ ਬਰਾਂਡੇ ਜਿੱਡੀ ਮਸ਼ੀਨ ਆ।
ਬਾਈ। ਤਾਂ ਹੀ ਤਾਂ ਅਸੀਂ ਕਹੀਦਾਗਾ, ਸਾਡੇ ਵਰਗੇ ਕੋਈ ਯਾਰ ਚੀਜ਼ ਦੇ ਨਹੀਂ ਸਕਦਾ ਤੁਹਾਨੂੰ, ਠੀਕ ਹੈ ਨਾ?
ਅੱਛਾ ਹਾਂ।
ਅਸੀਂ ਆਪ ਪ੍ਰਿੰਟ ਕਰੀਦਾਗਾ, ਆਪ ਲਾਈਦਾਗਾ।
ਤੁਹਾਡਾ ਸਾਰਾ ਕੰਮ ਬਈ ਇੱਥੋਂ ਹੀ ਹੋਈ ਜਾਂਦਾ ਆਪਦਾ ਹਨਾ, ਜਿਵੇਂ ਕੋਈ ਆਪਾਂ ਕਹਿੰਦੇ ਨਿੱਕੇ ਦੁਕਾਨਦਾਰ ਹੁੰਦੇ ਆ।
ਹਾਂ, ਉਹ ਵੀ ਆਪਣੇ ਤੋਂ ਪ੍ਰਿੰਟ ਕਰਾਉਂਦੇ ਆ ਜੀ।
ਅੱਛਾ, ਫਿਰ ਉਹ ਐਵੇਂ ਕਹੀ ਜਾਂਦੇ ਰਹਿੰਦੇ ਆ ਵੀ ਆਜੋ ਆਜੋ ਆਜੋ,
ਹਾਂ, ਉਹਨਾਂ ਨੇ ਆਪਣੇ ਪ੍ਰਿੰਟ ਕਰਾ ਗਾਂਹ ਲਾਉਣਾ ਜੀ ਤੁਹਾਨੂੰ ਰੇਟ, ਠੀਕ ਆ? ਅਸੀਂ ਉਹ ਰੇਟ 'ਚ, ਉਹ ਸਾਡੇ ਰੇਟ ਲੈ ਕੇ ਆਉਂਦੇ ਆ, ਅਸੀਂ ਉਹੀ ਰੇਟ ਗਾਹਕ ਨੂੰ ਦੇਣਾ ਸਿੱਧਾ।
ਫਿਰ ਉਹ ਗੱਲ ਉਹੀ ਹੋ ਗਈ, ਵਿੱਚ ਵਿਚੋਲਾ ਪੈ ਗਿਆ, ਉਹ ਗੱਲ ਹੋ ਗਈ।
ਹਾਂਜੀ, ਆਪਾਂ ਵੀ ਉਹਨਾਂ ਸਾਰਾ ਖਤਮ ਕਰ ਦੇਣਾ।
ਠੀਕ, ਤੁਸੀਂ ਸਿੱਧੇ ਡਾਇਰੈਕਟ ਬੰਦੇ ਨਾਲ ਮਿਲਦੇ ਹੋ, ਵਿਚੋਲਾ ਪਾ ਕੇ ਮਿਲਦੇ ਆ, ਇਹ ਗੱਲ ਹੋ ਗਈ।
ਹਾਂਜੀ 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 ਹਾਂਜੀ।
ਤੇ ਇਹ ਆਪਣਾ ਹੁਣ ਕੋਈ ਮਾੜਾ ਮੋਟਾ ਦੱਸੋਗੇ ਇਹਦੇ ਬਾਰੇ? ਆ ਜਿਵੇਂ ਲੱਗਿਆ ਆਪਣੇ ਇਹ ਚੱਲਦੀ ਹੁਣ ਕਾਹਦੇ ਨਾਲ? ਵੱਡਾ ਮੀਟਰ ਲਾਇਆ ਹੋਇਆ ਇੱਥੇ ਤਾਂ ਪੂਰਾ।
ਨਾ ਜੀ, ਡਬਲ ਮੀਟਰ ਲੋੜ ਨਹੀਂ ਇਹਨੂੰ, ਇਹਦਾ ਕੰਪਿਊਟਰ ਨਾਲ ਚੱਲਦੀ, ਸਿਰ ਕੰਪਿਊਟਰ ਉੱਤੇ ਪਿਆ ਤੇ ਜਾਵੇ।
ਹਾਂ, ਅੱਛਾ ਕੰਪਿਊਟਰ ਪਿਆ, ਵਾਹ ਵੀ ਵਾਹ, ਇਹਦਾ ਸਿਸਟਮ ਵੀ ਬਹੁਤ ਤਗੜਾ ਰੱਖਿਆ ਹੋਇਆ ਯਾਰ।
ਹਾਂਜੀ ਹਾਂਜੀ।
ਫਿਰ ਚੱਲਦਾ ਚੂਲਦਾ ਕਿ ਚਾਰ ਪੰਜ ਬੰਦੇ ਚਲਾਉਂਦੇ ਆ ਇਹਨੂੰ?
ਨਾ ਨਾ, ਇੱਕ ਬੰਦਾ ਚਲਾਉਂਦਾ ਸਿਰਫ।
ਮੈਂ ਕਿਹਾ ਯਾਰ ਦੇਖ ਕੇ ਤਾਂ ਲੱਗਦਾ ਜਿਵੇਂ ਚਾਰ ਪੰਜ ਧੱਕਾ ਲਾਉਣਗੇ ਇਹਨੂੰ।
ਨਾ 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 ਨਾ, ਇੱਕ ਬੰਦਾ ਚਲਾਉਂਦਾ ਜੀ।
ਅੱਛਾ ਅੱਛਾ।
ਹਾਂਜੀ
ਤੇ ਇਹਦੇ ਵਿੱਚ ਹੀ ਸਾਰਾ ਵਾਲਪੇਪਰ ਸਭ ਕੱਢ ਦਿੰਦੀ ਆ ਬਾਹਰ ਹੈ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਆਪਾਂ ਉਹ ਲਾਉਂਦੇ ਹੁੰਦੇ ਆ, ਜਿਵੇਂ ਕੋਈ ਫਲੈਕਸੀਆਂ ਲਾ ਦਿੰਦੇ ਆ, ਕੋਈ ਵੀ ਕਬੱਡੀ ਕੱਪ ਦੀਆਂ ਹੋ ਗਈਆਂ ਜਾਂ ਕੋਈ MLA ਲਾ ਦਿੰਦਾ, ਕੋਈ ਸਰਪੰਚ ਲਾ, ਸਾਰਾ ਕੁਝ ਕੱਢ ਦਿੰਦੇ ਆ।
ਹਾਂ, ਸਾਰੀਆਂ। ਹਾਂਜੀ ਹਾਂਜੀ, ਸਾਰਾ ਕੁਝ ਪ੍ਰਿੰਟ ਕਰੀਦਾ ਜੀ ਤੇ ਐ ਕਿ ਵੋਟਾਂ ਲੱਗੀਆਂ।
ਹਾਂ, ਬਾਕੀ ਕੰਧਾਂ ਵਾਲੇ ਵਾਲਪੇਪਰ ਹੋ ਗਏ ਹਨਾ, ਸਾਰਾ ਕੁਝ।
ਹਾਂਜੀ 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 ਹਾਂਜੀ
ਕਿਸੇ ਨੇ ਕੋਈ ਫਲੈਕਸੀ ਹੋਰ ਕੋਈ ਫੋਟੋ ਵੀ ਵਿੱਚ ਕੱਢਦੇ ਹੋਣਗੇ ਨਾ, ਜਿਵੇਂ ਕਿਸੇ ਨੇ ਬਰਾਂਡੇ 'ਚ ਲਾਤੀ ਜਵਾਕ ਦੀ ਫੋਟੋ ਕੱਢ ਕੇ ਜਾਂ ਦਰਬਾਰ ਸਾਹਿਬ ਦੀ ਲਾਤੀ, ਵਿੱਚ ਕੱਢ ਕੇ ਦਿੰਦੇ ਆ।
ਹਾਂਜੀ, ਫੋਟੋ ਕੱਢੀ ਦੀ ਆ ਜੀ। ਹਾਂਜੀ ਹਾਂਜੀ, ਕੱਢ ਦੇਣੀ ਫੋਟੋ ਕੱਢ ਦੇਈ ਹੈ। ਹਾਂਜੀ ਹਾਂਜੀ ਹਾਂਜੀ।
ਵਾਹ ਵੀ ਵਾਹ।
ਬਈ ਜੇ ਕੋਈ ਬੰਦਾ ਆ ਗਿਆ, ਉਹਨੇ ਕਹਤਾ ਮੈਂ ਵੀਡੀਓ ਵੇਖ ਕੇ ਆਇਆ, ਤਾਂ ਉਹਨੂੰ ਕੁਝ ਜਾਇਜ਼ ਕਰੋਗੇ?
ਜ਼ਰੂਰ ਜੀ ਜ਼ਰੂਰ, ਕੋਈ ਨਾ ਜੀ, ਜੇ ਕੋਈ ਬੰਦਾ ਤੁਹਾਡਾ ਨਾਮ ਲੈ ਕੇ ਸਾਡੇ ਕੋਲ ਆਊ, ਫੋਲੋ ਕਰਕੇ ਆਊਗਾ ਨਾ, ਉਹਨੂੰ ਸਪੈਸ਼ਲ ਡਿਸਕਾਊਂਟ ਦੇਵਾਂਗੇ।
ਇੱਕ ਚੈਨਲ ਵੀ ਫੋਲੋ ਕਰਕੇ ਆਵੇ ਤੂੰ ਆਪਣਾ, ਹਨਾ?
ਹਾਂ ਜ਼ਰੂਰ ਬਈ, ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ।
ਹਾਂ, ਉਹ ਜਿਵੇਂ ਆਪਣੇ ਸਾਰੀਆਂ ਤੁਹਾਡੀ ਆਈਡੀ ਵੀ ਵਿੱਚ ਮੈਂਸ਼ਨ ਕਰ ਦਾਂਗੇ ਆਪਾਂ, ਤੁਹਾਡਾ ਨੰਬਰ, ਫੋਨ ਸਾਰਾ ਕੁਝ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ
ਉਹ ਸਾਰਾ ਉਵੇਂ ਉਹ ਫੋਲੋ ਵੀ ਕਰਦੇ ਨੇ ਤੇ ਫੋਨ ਨੰਬਰ ਲਾ ਕੇ ਵੀ ਆ ਜਾਣ, ਫੋਨ ਨੰਬਰ ਸਾਰਾ ਕੁਝ ਦਿੰਦੇ ਆ।
ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ। ਕੰਮ ਜਿੱਥੋਂ ਮਰਜ਼ੀ ਕਰਾਉਣ ਜੀ, ਇੱਕ ਵਾਰੀ ਸਾਡੇ ਕੋਲ ਰੇਟ ਜ਼ਰੂਰ ਲੈਣ।
ਹਾਂ, ਰੇਟ ਦੀ ਨਾਲ ਕੁਆਲਿਟੀ ਵੀ ਆਪਣੀ ਹੈ ਨਾ।
ਕੁਆਲਿਟੀ ਪੂਰੀ ਐਂਡ ਹੋਊਗੀ, ਗਾਰੰਟੀ ਜੀ ਦੀ।
ਹਾਂ, ਇਹ ਗਾਰੰਟੀ ਆ ਫੁੱਲ, ਤੇ ਮੁੜ ਕੇ ਲਾਂਭਾ ਤਾਂ ਨਹੀਂ ਹੁੰਦਾ ਕਿਸੇ ਗੱਲ ਦਾ ਮੁੜ ਕੇ ਕਿ ਮੈਨੂੰ ਫੜ ਲਿਆ ਆ ਕੇ ਹੈ।
ਹਾਂਜੀ ਹਾਂਜੀ ਹਾਂਜੀ। ਨਾ ਨਾ ਜੀ, ਨਾ ਨਾ ਨਾ, ਨਹੀਂ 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 ਜੀ।
ਜਿਵੇਂ ਹੁਣ ਆਪਣਾ ਹੁਣ ਲੱਕੜੀਆਂ ਦਾ ਸੀਜ਼ਨ ਆ ਗਿਆ ਹਨਾ, ਮੂਹਰੇ ਆਪਾਂ ਕਹਿ ਦਿੰਨੇ ਆ ਹਨਾ, ਤੇ ਗਾਂਹ ਮੂਹਰੇ ਤੀਆਂ ਵੀ ਚੱਲੀ ਜਾਂਦੀਆਂ ਕੁੜੀਆਂ ਦੀਆਂ ਹਨਾ, ਜਿਵੇਂ ਕਹਿ ਦਈਏ ਗਾਂਹ ਹੁਣ ਹੋਰ ਵੀ ਤਿਉਹਾਰ ਹੁੰਦੇ ਰਹਿੰਦੇ ਆ, ਕੋਈ ਡਿਸਕਾਊਂਟ ਜਾਂ ਕੁਝ ਕਰਦੇ ਆ ਤੁਸੀਂ?
ਹਾਂਜੀ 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 ਜ਼ਰੂਰ ਜੀ ਜ਼ਰੂਰ। ਬਾਹਲੀ ਗੱਲ ਛੱਡੋ ਤੇ ਨਵਾਂ ਡਿਸਕਾਊਂਟ ਆਪਾਂ ਕਰ ਲੈਣੇ ਜੀ, ਠੀਕ ਹੈ ਜੀ।
ਠੀਕ ਆ।
ਜੇ ਆਪਾਂ ਕੋਈ ਤਿੰਨ ਬੰਦਾ ਕੋਈ ਆਊ, ਠੀਕ ਆ, ਕੋਈ ਤੁਹਾਡੇ ਥਰੂ ਆਊਗਾ, ਠੀਕ ਆ, ਅਗਲਾ ਕਹਿੰਦਾ ਤਿੰਨ ਕਮਰੇ ਲਵਾਉਣੇ ਆ, ਉਹਨੂੰ ਇੱਕ ਕਮਰਾ ਫ੍ਰੀ ਲਾ ਕੇ ਦੇਵਾਂਗੇ ਨਾਲ।
ਹਾਂ ਹਾਂ, ਵਾਹ ਵੀ ਵਾਹ, ਹੋਰ ਏਡੂ ਵੱਡੀ ਆਫਰ ਕੀ ਮਿਲ ਜੂ?
ਤਿੰਨ ਕਮਰੇ ਦੇ ਚੌਥਾ ਕਮਰਾ ਫ੍ਰੀ ਲਾ ਕੇ ਦੇਵਾਂਗੇ ਜੀ।
ਵਾਹ ਵੀ ਵਾਹ, ਮਤਲਬ ਕੋਠੀ ਵਾਲਾ ਕੰਮ ਹੋ ਗਿਆ, ਇੱਕ ਕਮਰਾ ਫ੍ਰੀ ਹੋ ਗਿਆ ਹਨਾ ਕਮਰੇ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂ, ਤਿੰਨਾਂ ਦੇ ਪੈਸੇ ਦੇ ਕੇ ਚੌਥਾ ਕਮਰਾ ਫ੍ਰੀ ਲਵਾਓ ਜੀ।
ਲਓ ਜੀ ਬਾਈ, ਜੇ ਕਿਸੇ ਨੇ ਮੰਨ ਲਾ ਕਮਰਾ ਤਿਆਰ ਕਰਾਉਣਾ ਹੈਗਾ ਤੇ ਡਿਜ਼ਾਈਨ ਫਿਰ ਉਹ ਕਿਵੇਂ ਸਿਲੈਕਟ ਕਰੂਗਾ, ਕਿੱਥੋਂ ਲਊ ਡਿਜ਼ਾਈਨ ਉਹ?
ਹਾਂਜੀ ਹਾਂਜੀ। ਡਿਜ਼ਾਈਨ ਜੀ ਆਪਣੀ ਆਈਡੀ ਆ ਇੰਸਟਾਗ੍ਰਾਮ ਤੇ, ਠੀਕ ਹੈ, ਉੱਥੋਂ ਦੇਖ ਲਏ।
ਠੀਕ ਆ, ਉਹ ਤੇ ਸਾਰਾ ਕੁਝ ਪਿਆ ਹੈ।
ਨਹੀਂ ਹਾਂਜੀ, ਸਾਰਾ ਕੁਛ ਪਿਆ ਜੀ ਉੱਥੇ।
ਹਾਂ ਬਾਈ, ਆਪਾਂ ਤੇਰੀ ਆਈਡੀ ਮੈਂਸ਼ਨ ਕਰ ਦਾਂਗੇ ਤੇ ਬਈ ਉਹਦੇ ਵਿੱਚ ਸਾਰਾ ਕੁਝ ਵੇਖ ਲੂ ਹਨਾ।
ਹਾਂਜੀ ਹਾਂਜੀ। ਜੇ ਉਹ 'ਚ ਸਾਰਾ ਕੁਝ ਨਹੀਂ ਹੈਗਾ ਜੀ, ਹੁਣ ਡਿਜ਼ਾਈਨ ਸਾਡੇ ਕੋਲ ਘੱਟੋ ਘੱਟ 50,000 ਡਿਜ਼ਾਈਨ ਪਿਆ ਸਾਡੇ ਕੋਲੇ।
ਹਾਂ, ਵਾਹਿਗੁਰੂ ਵਾਹਿਗੁਰੂ, ਇੰਨੇ ਤੇ ਅਗਲਾ ਆਪਾਂ ਪਾਗਲ ਹੋ ਜੂ ਜਿਹੜਾ ਲਵਾਵਾਂ ਮੈਂ।
ਹਾਂਜੀ। ਬੰਦਾ ਉਹਨੂੰ ਮੈਸੇਜ ਕਰੇ WhatsApp ਤੇ ਜੀ, ਉਹਨੂੰ ਡਿਜ਼ਾਈਨ ਅਸੀਂ ਉਹਨੇ ਹਿਸਾਬ ਨਾਲ ਭੇਜਾਂਗੇ ਜੇ ਉਹਨੂੰ ਪਸੰਦ ਆ ਚਾਹੀਦੇ ਉਹਨੂੰ ਉਹ ਜੇ।
ਹਾਂ, ਉਹ ਨਾ ਫੋਨ ਹੈਂਗ ਹੋ ਜਾਂਦੇ ਡਿਜ਼ਾਈਨ ਦੇਖ ਕੇ ਤਾਂ ਯਾਰ।
ਨਹੀਂ ਨਹੀਂ ਹੁੰਦੇ, ਨਹੀਂ ਹੁੰਦੇ ਜੀ, PDF ਫਾਈਲਾਂ ਹੁੰਦੀਆਂ ਇਹ।
ਅੱਛਾ ਅੱਛਾ, ਤੇ ਜੇ ਬੰਦੇ ਨੇ ਆਹ ਡਿਜ਼ਾਈਨ ਸਿਲੈਕਟ ਕਰ ਲਿਆ, ਫਲੈਕਸੀ ਕੱਢਤੀ, ਉਹ ਲਾਊ ਕਿਵੇਂ ਫਿਰ?
ਹਾਂਜੀ। ਉਹਨੇ ਥੋੜੀ ਲਾਉਣਾ, ਅਸੀਂ ਲਾ ਕੇ ਆਵਾਂਗੇ, ਅਸੀਂ ਬੰਦੇ ਭੇਜਾਂਗੇ ਆਪਦੇ।
ਫਿਰ ਉਹਦਾ ਖਰਚਾ ਕੌਣ ਦਊ ਬੰਦੇ ਦਾ?
ਕੋਈ ਖਰਚਾ ਦੇਣਾ, ਸਾਰਾ ਸਾਡਾ ਆਪਦਾ ਹੋਊ ਸਾਰਾ ਕੁਝ।
ਅੱਛਾ, ਲਓ ਵੀ ਫਿਰ ਦੇਖੋ ਬਈ, ਜੇ ਕਿਸੇ ਨੂੰ ਲਵਾਉਣਾ ਹੈ, ਏਡੀ ਏਡੀ ਆਫਰਾਂ ਦੇਈ ਜਾਂਦੇ ਆ ਇਹ, ਜਾਂ ਲਾ ਕੇ ਵੀ ਆਉਣਗੇ ਸਾਰਾ ਕੁਝ ਇਹਨਾਂ ਦਾ।
ਹਾਂਜੀ ਹਾਂਜੀ। ਸਾਰਾ ਸਾਡਾ ਕਰ। ਹਾਂਜੀ, WhatsApp ਕਰ ਦਾਂਗੇ।
ਤੇ ਹੋਰ ਤੁਸੀਂ ਕਹਿੰਦੇ ਆਪਣੇ ਕੋਲ ਵੈਸਟਿੰਗ ਕਾਰਡ ਆ, ਉਹ ਹੈਗੇ ਆਪਣੇ ਕੋਲ?
ਵਿਜ਼ਿਟਿੰਗ ਕਾਰਡ, ਹਾਂਜੀ ਹਾਂਜੀ ਹਾਂਜੀ, ਉਹ ਤੁਹਾਨੂੰ ਦਿਖਾ ਦਿੰਦੇ ਆ ਜੀ। ਆਹ ਦੇਖੋ ਜੀ ਡੈਣ,
ਇਹ ਸਾਰੇ ਵੈਸਟਿੰਗ ਕਾਰਡ ਹੈ। ਆਹ ਤਾਂ ਯਾਰ ਤੁਸੀਂ ਪੂਰਾ ਸਿਰਾ ਕੀਤੇ ਹੋਏ ਆ, ਜਿਵੇਂ ਹੁਣ ਆਹ ਤੁਹਾਡੇ ਡਿਜ਼ਾਈਨ ਵਾਲਾ ਕੈਮਰੇ ਨਾਲ ਕਿੰਨਾ ਸੋਹਣਾ ਬਣਿਆ ਹੋਇਆ ਨਾ, ਆਹ ਘਰਾਂ ਵਾਲੇ ਆ ਗਏ ਹੈ।
ਸਾਰੇ ਵਿਜ਼ਿਟਿੰਗ ਕਾਰਡ ਆ ਜੀ। ਹਾਂਜੀ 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 ਹਾਂਜੀ।
ਤੇ ਜਿਹੇ ਜਿਹਾ ਬੰਦਾ ਕਹਿੰਦਾ ਉਹੋ ਜਿਹਾ ਡਿਜ਼ਾਈਨ।
ਆਹ ਵੇਖੋ ਜੀ, ਉਹੋ ਜਿਹਾ ਬਣ ਜਾਊਗਾ ਜੀ, ਉਹੋ ਜਿਹਾ ਜੀ।
ਹੁਣ ਬੂਟਾਂ ਵਾਲੀ ਦੁਕਾਨ ਨੇ ਬੂਟਾਂ ਵਾਲਾ ਕੱਢ ਲਿਆ, ਚਾਹ ਵਾਲੇ ਚਾਹ ਵਾਲਾ ਕੱਢ ਲਿਆ ਹਨਾ, ਜਮਾਂ ਉਹੋ ਜਿਹਾ ਟਰੱਕ ਵਾਲੇ ਨੇ ਟਰੱਕ ਲਾਤਾ ਲੈ।
ਹਾਂਜੀ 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 ਹਾਂਜੀ। ਜਿਹੋ ਜਿਹਾ ਕਹੋਗੇ ਉਹੋ ਜਿਹੀ ਡਾਈ ਬਣ ਜੂ, ਉਹੋ ਜਿਹਾ ਕਾਰਡ ਬਣ ਜਾਊਗਾ ਜੀ।
ਆਹ ਜਿਵੇਂ ਸਿੰਪਲ ਆ ਗਈ ਹਨਾ।
ਹਾਂਜੀ, ਆਹ ਟੈਕਸਚਰ ਵਾਲੇ ਆ ਗਏ ਜੀ।
ਹਾਂ, ਠੀਕ ਆ ਠੀਕ ਆ ਨਾ ਬਾਈ, ਡਿਜ਼ਾਈਨ ਹੀ ਬਹੁਤ ਆ ਤੁਹਾਡੇ ਕੋਲ, ਬਹੁਤ ਸੋਹਣੇ ਸੋਹਣੇ ਹਨਾ।
ਹਾਂਜੀ ਹਾਂਜੀ ਹਾਂਜੀ। ਬਹੁਤ ਬਹੁਤ ਡਿਜ਼ਾਈਨ ਜੀ, ਬਹੁਤ।
ਬਈ ਮੈਂ ਸੁਣਿਆ ਆਪਣੇ ਕੋਲੇ ਹੁਣ ਵਿਆਹ ਦੀਆਂ ਚਿੱਠੀਆਂ ਚੁੱਠੀਆਂ ਨਹੀਂ ਭੇਜਦੇ ਆ, ਸਾਹੀ ਚਿੱਠੀਆਂ, ਕਾਰਡ ਕੂਡ ਵਗੈਰਾ?
ਹਾਂਜੀ ਹਾਂਜੀ ਹਾਂਜੀ। ਸਾਈ ਚਿੱਠੀਆਂ ਮਿਲ ਜਾਣਗੀਆਂ ਜੀ, ਵੈਸ਼ਾ ਦੇ ਕਾਰਡ ਸਾਰਾ ਕੁਝ ਹੈਗਾ ਆਪਣੇ ਕੋਲੇ ਜੀ।
ਅੱਛਾ, ਕੋਈ ਚਿੱਠੀ ਦਿਖਾ ਸਕਦੇ ਆ?
ਹਾਂਜੀ ਹਾਂਜੀ। ਆਹ ਤੁਹਾਨੂੰ ਦਿਖਾਉਂਦੇ ਆ, ਆਹ ਵੇਖੋ ਜੀ।
ਆਹ ਸਾਰੀਆਂ ਸਾਹੀ ਚਿੱਠੀ ਪਈਆਂ ਹਨਾ।
ਹਾਂਜੀ ਹਾਂਜੀ ਹਾਂਜੀ। ਆਹ ਸਾਈ ਚਿੱਠੀ ਦੇਖੋ ਜੀ, ਇਹ ਤੇ ਹੋਰ ਦੇਖੋ ਹਲੇ ਵਿੱਚ,
ਇਹਦਾ ਜੇ ਭੇਜੀ ਆਪਾਂ ਘਰੇ ਬੰਦੇ ਨੂੰ, ਬੰਦਾ ਕਹੂ ਕਿੰਨੀ ਸੋਹਣੀ ਹੈ ਤਾਂ।
ਹਲੇ ਹੋਰ ਦੇਖੋ ਜੀ।
ਮਿਊਜ਼ਿਕ ਵਾਲੀ ਆ ਇਹ।
ਲੈ, ਇਹ ਤਾਂ ਪੂਰੀ ਬੋਲਦੀ ਆ।
ਹਾਂਜੀ ਹਾਂਜੀ ਹਾਂਜੀ।
ਵਾਹ ਵਾਹ ਵਾਹ।
ਨਾਲੇ ਬਹੁਤ ਘੱਟ ਰੇਟਾਂ ਤੇ ਮਿਲਣਗੇ ਤੁਹਾਨੂੰ ਜੀ ਇਹ।
ਨਾਲ ਇਹਦੇ ਵਿੱਚ ਡਰਾਈ ਫਰੂਟ ਪਾ ਕੇ ਭੇਜ ਦੋ ਆਪਦੇ, ਹਨਾ, ਕੁਛ ਵੀ ਮਰਜੀ ਲੱਡੂ ਤਾਂ ਪੈਣ, ਡਰਾਈ ਫਰੂਟ ਹੀ ਪੈਣਗੇ ਹਨਾ।
ਹਾਂ ਹਾਂ, ਮੇਵਾ ਪਾਓ ਜੀ ਇਹ ਚ। ਹਾਂਜੀ ਹਾਂਜੀ ਹਾਂਜੀ।
ਕਿੰਨੀ ਉੱਤੇ ਕਾਰਡ ਆ ਗਿਆ, ਸਾਰੀ ਚਿੱਠੀ ਹਨਾ।
ਹਾਂਜੀ ਹਾਂਜੀ ਹਾਂਜੀ।
ਵਾਹ ਵੀ ਵਾਹ, ਇਹਦਾ ਪੂਰੀ ਬੋਲਦੀ ਆ ਹਨਾ।
ਪੂਰੀ ਪੂਰੀ ਜੀ।
ਠੀਕ ਆ। ਤੇ ਹੋਰ ਵੀ ਆਪਣੇ ਕੋਲੇ ਵੀ ਜਿਵੇਂ ਵਿਆਹਾਂ ਦੇ ਕਾਰਡ ਆ ਗਏ ਹਨਾ ਸਾਰੇ।
ਹਾਂਜੀ ਹਾਂਜੀ ਹਾਂਜੀ।
ਹਾਂ, ਮਤਲਬ ਸਾਈ ਚਿੱਠੀ ਵੀ ਆ ਗਈ, ਵਿਆਹਾਂ ਦੇ ਕਾਰਡ ਵੀ ਆ ਗਏ ਹਨਾ, ਵਿਜ਼ਿਟਿੰਗ ਕਾਰਡ ਵੀ ਆ ਗਏ, ਵਾਲਪੇਪਰ ਵੀ ਆ ਗਏ।
ਹਾਂਜੀ ਹਾਂਜੀ ਹਾਂਜੀ।
ਜੇ ਮੰਨ ਲਾ ਕਿਸੇ ਕਬੱਡੀ ਟੂਰਨਾਮੈਂਟ ਚੱਲ ਰਿਹਾ ਹੈਗਾ, ਕਿਸੇ ਦੇ ਕੋਈ ਮਸ਼ਹੂਰੀ ਕਰਨੀ ਹੈ, ਕੋਈ ਪ੍ਰੋਗਰਾਮ, ਉਹਦੀ ਫਲੈਕਸੀ ਕਢਾਉਣੀ, ਸਭ ਕੁਝ ਕੱਢ ਦੋਗੇ?
ਹਾਂਜੀ ਹਾਂਜੀ ਹਾਂਜੀ। ਸਭ ਕੁਝ ਕੱਢਾਂਗੇ ਜੀ, ਛੋਟੀ ਤੋਂ ਛੋਟੀ ਫਲੈਕਸ ਤੋਂ ਲੈ ਕੇ, ਠੀਕ ਹੈ ਜੀ, ਭਾਵੇਂ ਦੀ 10 ਬਾਈ 20 ਫੁੱਟ ਦੀ ਫਲੈਕਸ ਕਢਾ ਲਓ।
ਹਾਂ, ਹੁਣ ਏਡੀ ਮਸ਼ੀਨ ਆ ਤੁਹਾਡੇ, ਪ੍ਰਿੰਟ ਅਗਲੇ ਨੇ ਏਡਾ ਕਢਾਉਣਾ, ਉਹ ਕਿਵੇਂ ਕੱਢੋਗੇ ਫਿਰ?
ਹਾਂਜੀ ਹਾਂਜੀ। ਕੱਢ ਦਾਂਗੇ, ਕੱਢ ਦਾਂਗੇ।
ਇਹਦੇ ਵਿੱਚ ਹੀ ਨਿਕਲੂ ਹੈ, ਵੱਡਾ ਵੀ ਨਿਕਲਾ, ਛੋਟਾ ਵੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂ।
ਵਾਹ ਵੀ ਵਾਹ। ਜੇ ਹੁਣ ਮੰਨ ਲਾ ਕਿ ਟੂਰਨਾਮੈਂਟ ਨੇ ਫਲੈਕਸੀਆਂ ਕਢਾ ਲਈਆਂ, ਕੋਈ ਧਰਮੀ ਪ੍ਰੋਗਰਾਮ ਉਹਨਾਂ ਨੇ ਫਲੈਕਸੀਆਂ ਕਢਾ ਲਈਆਂ, ਤੇ ਜੇ ਉਹਨਾਂ ਨੇ ਵੀ ਲਾਉਣੀਆਂ ਹੋਣਗੀਆਂ ਫਿਰ ਬੰਦੇ ਤੁਸੀਂ ਕਰ ਦੋਗੇ ਆਪਦੀ ਜਿੱਥੇ ਕਹਿਣਗੇ ਹਨਾ ਉਸ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ। ਹਾਂ, ਅਸੀਂ ਆਪ ਲਾ ਕੇ ਆਵਾਂਗੇ ਜੀ, ਸਾਡੇ ਨਾਲ ਕੰਟੈਕਟ ਕਰਨਾ ਬੰਦੇ। ਹਾਂ।
ਤੇ ਬਾਕੀ ਵੀਰੇ ਤੁਸੀਂ ਹੁਣ ਜੇ ਕਿਸੇ ਨੇ ਕੋਈ ਮਤਲਬ ਕੰਮ ਕਰਾਉਣਾ, ਹੁਣ ਇੰਨੇ ਕੰਮ ਦੱਸਤੇ, ਕੁਝ ਵੀ ਕਰਾਉਣਾ, ਬਾਈ ਨਾਲ ਸੰਪਰਕ ਕਰੋ।
ਹੂੰ।
ਬਾਈ ਦਾ ਨੰਬਰ ਆਪਾਂ ਮੈਂਸ਼ਨ ਵੀ ਕਰ ਦਾਂਗੇ, ਆਈਡੀ ਵੀ ਮੈਂਸ਼ਨ ਕਰ ਦਾਂਗੇ, ਉਹਦੇ 'ਚ ਸਾਰਾ ਕੁਝ ਵੇਖ ਲਓ। ਨੰਬਰ ਤੇ ਤੁਸੀਂ ਭੇਜਣਾ ਕੋਈ PDF, ਤੁਹਾਨੂੰ ਸਾਰਾ ਕੁਝ ਆ ਜਾਊਗਾ। ਹੈਲੋ ਭੇਜੋ, ਨਾਲ ਲੈ ਕੀ ਚਾਹੀਦਾ ਉਹੀ ਸਾਰਾ ਕੁਝ ਕਰ ਦੇਣਗੇ ਬਾਈ। ਉਹ ਵੀ ਮੈਸੇਜ ਆਈ ਤੁਹਾਨੂੰ ਜੇ ਚਾਹੋਗੇ ਹਨਾ।
ਉਹੀ ਜੀ, ਉਹੀ ਸਾਰਾ ਕੁਛ।
ਤੇ ਹੁਣ ਬਾਈ ਨੂੰ ਪੁੱਛਦੇ ਐਡਰੈਸ ਕੀ ਆ ਬਾਈ ਦਾ, ਜੇ ਕਿ ਬਾਈ ਆਊ ਕਿੱਥੇ ਇਹ, ਜੇ ਕਿਸੇ ਇੱਥੇ ਆਉਣਾ ਹੋਇਆ?
ਬਾਈ ਆਪਾਂ ਬੱਧਨੀ ਕਲਾਂ ਜੀ।
ਠੀਕ ਆ,
ਬੱਧਨੀ ਕਲਾਂ ਜਾਂ ਮੇਨ ਪੰਪ ਆ ਇੱਥੇ, ਬਹੁਤ ਪੁਰਾਣਾ ਪੰਪ ਆ ਇਹ ਪੈਟਰੋਲ ਪੰਪ।
ਜਿਹੜਾ ਆਪਣਾ ਨੇੜੇ ਉਹ ਆ ਜਾਂਦਾ ਬਾਜ਼ਾਰ 'ਚ ਹੀ ਆ ਜਾਂਦਾ ਜਿਵੇਂ ਕਹਿ ਦਈਏ।
ਹਾਂਜੀ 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 ਹਾਂਜੀ।
ਹਾਂ ਹਾਂ,
ਪੰਪ ਜਮਾਂ ਬਿਲਕੁਲ ਨਾਲ ਸ਼ਾਪ ਆ ਜੀ।
ਤੁਸੀਂ ਬਾਈ ਇਹਦਾ ਨੰਬਰ ਬੋਲ ਵੀ ਦਿਓ ਇੱਕ ਵਾਰੀ।
ਸਾਡਾ ਨੰਬਰ ਹੈਗਾ ਜੀ 9888162463।
ਲਓ ਵੀ ਹੁਣ ਤੁਸੀਂ ਦੇਖ ਲਈ ਸਾਰੀ ਵੀਡੀਓ। ਆਪਾਂ ਹੁਣ ਇਸ ਤੋਂ ਬਾਅਦ ਚ ਜਲਦੀ ਹੋਰ ਨਵੀਂ ਵੀਡੀਓ ਲੈ ਕੇ ਵੀ ਆਵਾਂਗੇ। ਤੇ ਤੁਸੀਂ ਸਾਡੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਜੇ ਕੋਈ ਕਿਸੇ ਨੂੰ ਕੋਈ ਚੀਜ਼ ਚਾਹੀਦੀ ਆ, ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਦਿੱਤਾ।
ਹਾਂਜੀ,
ਤੇ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
ਧੰਨਵਾਦ।